ਗੁਰਮੇਜ ਸਿੰਘ।
ਕਿਹੜਾ ਪਿੰਡ ਆ?
ਦਰਗਾਹਬਾਦ।
ਤੇ ਕੀ ਗੱਲ ਹੋਈ ਆ?
ਅੰਦਰੋਂ ਵਾਣ ਕੇ ਮੈਂ ਗੁਰਦੀਪ ਸਾਥੀ ਪਿਆ ਮੇਰੇ।
ਕਿਹੜੀ ਪਾਰਟੀ ਦੇ?
ਮੈਂ ਕਾਂਗਰਸ ਪਾਰਟੀ ਦਾ।
ਕਾਂਗਰਸ ਪਾਰਟੀ ਦਾ। ਅੱਛਾ, ਕੀ ਹੋਇਆ ਕੀ ਜੀ? ਗੱਲ ਕੀ ਹੋਈ?
ਅੰਦਰ ਦਾਖਲ ਕਰਾਉਣਾ, ਮੈਨੂੰ ਅੰਦਰੋਂ ਖਿੱਚ ਕੇ ਲੈ ਗਏ ਆ।
ਅੱਛਾ।
ਗੁਰਦੀਪ ਸਿੰਘ ਹੋਣੀ।
ਹੋਰ ਕੌਣ ਕੌਣ ਕੌਣ?
ਉੱਥੇ ਕਿੰਨੇ ਬੰਦੇ ਆ ਯਾਰ?
ਉਹ ਇੱਧਰ ਦੱਸੋ ਤੁਸੀਂ ਕੀ ਹੋਇਆ ਵਾ? ਭਾਜੀ ਰਹਿਣ ਦਿਓ, ਗੱਲ ਕਰ ਲੈਂਦੇ।
ਹਾਂਜੀ ਯਾਰ, ਉੱਥੇ ਨਾ ਅੰਦਰ ਗੁੰਡਾਗਰਦੀ ਹੋਣ ਡਈ ਆ। ਹਾਂ, ਮੇਰੇ ਸਾਰੇ ਵਾਲ ਪੁੱਟ ਦਿੱਤੇ ਇਹਨਾਂ ਨੇ। ਨਾ ਕਾਗਜ਼ ਵੀ ਖੋਹ ਕੇ ਲੈ ਗਏ ਮੇਰੇ।
ਕਾਗਜ਼ ਖੋਹ ਕੇ ਲੈ ਗਏ?
ਕਾਗਜ਼ ਵੀ ਖੋਹ ਕੇ, ਪੱਗ ਵੀ ਖੋਹ ਕੇ ਲੈ ਗਏ ਮੇਰੀ।
ਨਿਕਲੇਗਾ ਤਾਂ ਸਹੀ ਬਾਹਰ, ਬਾਹਰ ਨਿਕਲੇਗਾ ਤਾਂ ਸਹੀ।
ਇਧਰ ਆ, ਬਚਾ ਲਓ, ਕਿੰਨਾ ਚਿਰ ਬਚਾ ਲੋਗੇ? ਰਹਿ ਗਏ 6 ਮਹੀਨੇ, ਬਚਾ ਲਓ ਇਹਨਾਂ ਨੂੰ, ਕਿੰਨਾ ਚਿਰ ਬਚਾਇਆ?
ਆਮੋ ਸਾਹਮਣੇ ਇੱਥੇ ਹੁੰਦੇ ਨਜ਼ਰ ਆ ਰਹੇ ਨੇ।
ਇਹ ਦਸੀਆਂ ਨੂੰ ਕਿਤੇ ਭੁਲੇਖੇ ਜਾਣਾ ਰਹੀ ਤੂੰ ਕਿਰਾਏ ਨਾ ਤੂੰ 2 335।
ਸਾਡੇ ਹੱਥੀ ਪਏ ਪੱਗ ਲਾ ਕੇ ਲਿਆ ਗਿਆ ਮੁੰਡਾ।
ਉਧਰ ਕੀ ਕਰਦੇ ਆ? ਬੰਦੇ ਅੰਦਰ ਕਿੱਥੋਂ ਆਏ? ਇਹ ਬੰਦਿਆਂ ਦਾ ਰਾਜ ਕਿੱਥੋਂ ਆਏ? ਇਹ ਬੰਦੇ ਅੰਦਰ ਕਿੱਥੋਂ ਆਏ?
ਕਾਗਜ਼ ਸ਼ਾਂਤਮਈ ਨਾਲ ਕਾਗਜ਼ ਭਰਨ ਦੇ ਬੰਦੇ ਸਾਡੇ, ਇਹਨੇ ਅੰਦਰ ਆ ਕੇ ਬਦਮਾਸ਼ੀ ਕੀਤੀ ਉਹਨਾਂ ਨਾਲ। ਇਹਨੇ ਬੰਦਿਆਂ ਦੀਆਂ ਪੱਗਾਂ ਲਾਹੀਆਂ, ਆਰਾਮ ਨਾਲ ਉੱਥੇ ਕਾਗਜ਼ ਭਰ ਰਹੇ ਨੇ।
ਤੁਸੀਂ ਜਦੋਂ ਅੰਦਰ ਆਏ ਉਦੋਂ ਵੀ ਤਲਖੀ ਤੁਹਾਡੀ ਹੋਈ?
ਨਾ, ਮੈਨੂੰ ਇਹਨੇ ਰੋਕਿਆ, ਡੀਐਸਪੀ ਜਿਹੜਾ ਖਲੋਤਾ ਸਾਹਮਣੇ, ਇਹਨੇ ਕਿ ਅੰਦਰ ਕੋਈ ਨਹੀਂ ਬੰਦਾ ਜਾਊਗਾ।
ਤੁਹਾਡੇ ਨਾਲ ਵੀ ਹੱਥੋਂ ਪਾਈ ਹੋਈ?
ਨਹੀਂ, ਮੇਰੇ ਨਾਲ ਤੇ ਨਹੀਂ ਹੱਥੋਂ ਪਾਈ ਹੋਈ, ਸਾਡੇ ਬੰਦੇ ਦੀ ਪੱਗ ਵੀ ਲਾਈ ਚੰਗੇ ਭਲੇ ਬੰਦੇ
ਤਾਂ ਆ ਉਮੀਦਵਾਰ ਨੇ।
ਕੀ ਨਾਮ ਜੀ ਤੁਹਾਡਾ?
ਮੈਂ ਚੇਅਰਮੈਨ ਲਾਡੀ ਸਰਾਵਾਂ ਜੀ। ਅਸੀਂ ਜਨਾਬ ਕਾਗਜ਼ ਅੰਦਰੋਂ ਵਾਪਸ ਆਉਂਦੇ, ਬਾਹਰ ਆਉਂਦੇ ਜੀ, ਬਾਹਰ ਆਉਂਦੇ ਢਾਹ ਕੇ ਪੱਗਾਂ ਪੁੱਗਾਂ ਲਾ ਤੇ ਕੋਈ ਗੱਲ ਹੀ ਆ? ਜੇ ਵੇਖਣਾ ਤਾਂ ਬਾਹਰ ਵੇਖ ਲੈਣ ਸਾਡੇ ਨਾਲ, ਇਹ ਕੋਈ ਕਰਤੂਤ ਥੋੜੀ ਹੈ।
ਬਾਹਰ ਵੇਖਾ ਫੇਰ ਪਤਾ ਲੱਗ ਜੂ ਕੀ ਕਰਦੇ।
ਅਸੀਂ ਕਾਗਜ਼ ਦਾਖਲ ਕਰਾ ਕੇ ਬਾਹਰ ਆਏ ਹਾਂ, ਉਦੋਂ ਸਾਡੇ ਗੱਲ
ਕੌਣ ਕੌਣ?
ਉਹ ਪੱਡਾਂ ਦੇ।
ਕੀ ਹੋਇਆ ਕੀ?
ਰੇਸ਼ਮ ਪੱਡਾ।
ਪਗੜੀ ਕਿੱਥੇ ਤੁਹਾਡੀ?
ਪਗੜੀ ਲਾ ਕੇ ਖਿੱਚ ਕੇ ਲੈ ਗਿਆ, ਮੈਂ ਖਲੋਤਾ ਮਗਰ ਪਗੜੀ।
ਦੇਖੋ, ਬੜੀ ਅਮਨ ਸ਼ਾਂਤੀ ਨਾਲ ਜਿਹੜਾ ਪ੍ਰੋਗਰਾਮ ਸੀਗਾ, ਵੋਟਾਂ ਦੀ ਅੱਜ ਨਾਮਜ਼ਦਗੀ ਨੂੰ ਲੈ ਕੇ ਚੱਲ ਰਿਹਾ ਸੀਗਾ। ਇੱਕ ਕਾਂਗਰਸ ਵਾਲਿਆਂ ਨੂੰ ਪਿਛਲੀ ਲੰਮੇ ਸਮੇਂ ਤੋਂ ਆਦਤ ਆ ਕਿ ਜਿਹੜੀ ਗੁੰਡਾਗਰਦੀ ਇਹਨਾਂ ਦੇ ਖੂਨ 'ਚ ਰਚੀ ਆ, ਤਾਂ ਉਹ ਗੁੰਡਾਗਰਦੀ ਇਹਨਾਂ ਦੇ ਖੂਨ 'ਚੋਂ ਨਿਕਲਦੀ ਨਹੀਂ। ਜਦੋਂ ਆਰਾਮ ਨਾਲ ਜਿਹੜੇ ਬੰਦੇ ਨੇ ਪੇਪਰ ਫਾਈਲ ਕਰਨੇ ਆ, ਉਹ ਆਰਾਮ ਨਾਲ ਇੱਕ ਬੰਦਾ ਆਵੇ, ਆਪਣੇ ਪੇਪਰ ਦਵੇ ਤਾਂ ਜਾਵੇ। ਜਿਹੜਾ ਹਜੂਮ ਬਣਾ ਕੇ, ਦਹਿਸ਼ਤ ਦਾ ਮਾਹੌਲ ਬਣਾ ਕੇ, ਆਣ ਕੇ ਅਫਸਰਾਂ ਨੂੰ ਪ੍ਰੈਸ਼ਰ ਬਣਾ ਕੇ, ਤਾਂ ਨਾਲ ਖੜ ਕੇ ਤਾਂ ਆਪਣੇ ਆਪ ਨੂੰ ਇਹ ਵਿਖਾਵਾ ਕਰਨਾ ਕਿ ਹਨਾ, ਉਹਦਾ ਕਰਕੇ ਸਾਰਾ ਜਿਹੜਾ ਸਿਸਟਮ ਇਹਨਾਂ ਨੇ ਖਰਾਬ ਕੀਤਾ। ਪਿਛਲੀ ਵਾਰੀ ਵੀ ਜਦੋਂ ਇਹ ਬਲਾਕ ਸੰਮਤੀ ਦੀਆਂ ਇਲੈਕਸ਼ਨਾਂ ਇੱਥੇ ਡੇਰਾ ਬਾਬਾ ਨਾਨਕ 'ਚ ਹੋਈਆਂ, ਉਸ ਸਮੇਂ ਇਹਨਾਂ ਨੇ ਉਦੋਂ ਵੀ ਡੇਰਾ ਬਾਬਾ ਨਾਨਕ 'ਚ ਬੜੀ ਗੁੰਡਾਗਰਦੀ ਕੀਤੀ। ਤੁਸੀਂ ਵੀ, ਤੁਹਾਡੇ ਚੈਨਲਾਂ ਵਾਲਿਆਂ ਵੀ ਵੇਖਿਆ। ਇਹਨਾਂ ਨੂੰ ਆਦਤਾਂ ਪਈਆਂ ਵੀ ਖਰੇ ਇਹਨਾਂ ਨੂੰ ਕੋਈ ਡੱਕਣ ਵਾਲਾ ਨਹੀਂ ਹੈਗਾ, ਇਹਨਾਂ ਨੂੰ ਭੁਲੇਖਾ ਹੈ। ਉਹ ਜਿਹੜਾ ਭੁਲੇਖਾ ਜਿਹਨਾਂ ਦਾ ਦੂਰ ਹੋ ਗਿਆ, ਠੀਕ ਹੈ ਨਾ? ਮੈਂ ਪਹਿਲਾਂ ਵੀ ਕਹਿੰਦਾ ਰਿਹਾ ਕਿ ਡੇਰਾ ਬਾਬਾ ਨਾਨਕ ਦੇ ਵਿੱਚ ਗੁੰਡਾਗਰਦੀ ਬਿਲਕੁਲ ਨਹੀਂ ਮੈਂ ਚੱਲਣ ਦੇਣੀ। ਜਿਹੜੀ ਗੁੰਡਾਗਰਦੀ ਬਦਮਾਸ਼ੀ ਕਰਦੇ ਨੇ, ਉਹਨਾਂ ਦਾ ਡੇਰਾ ਬਾਬਾ ਨਾਨਕ ਤੇ ਕੋਈ ਥਾਂ ਨਹੀਂ। ਗੁੰਡਿਆਂ ਨੂੰ ਐਸੀ ਨੱਥ ਪਾਵਾਂਗਾ ਮੈਂ ਤਾਂ ਯਾਦ ਕਰਨਗੇ ਇੱਕ ਵਾਰੀ ਇਹ ਜਿਹੜੇ ਗੁੰਡੇ ਸਮਝਦੇ ਨਾ, ਜਿਹੜੇ ਦਫ਼ਤਰਾਂ 'ਚ ਆਣ ਕੇ।
ਲੋਕਾਂ ਦੀਆਂ ਪੱਗਾਂ ਲੱਥੀਆਂ ਜੀ, ਕਹਿੰਦੇ ਪੱਗਾਂ ਵੀ
ਪੱਗਾਂ ਤਾਂ ਤੁਸੀਂ ਲੱਗ ਗਏ ਹੀ, ਤੁਹਾਨੂੰ ਦੇਖਦਾ ਹੀ ਹੋਣਾ ਜਦੋਂ ਪੱਗਾਂ ਨੂੰ ਕਿਹੜੇ ਕਿੱਲ ਲੱਗੇ ਨੇ, ਫਿਰ ਵੱਜਦੀਆਂ ਨੇ ਵੀ ਤੇ ਲੱਥਦੀਆਂ ਵੀ ਨੇ।
ਸ਼ੁਰੂਆਤ ਕਿੱਦਾਂ ਹੋਈ?
ਸ਼ੁਰੂਆਤ ਦਾ ਮੈਨੂੰ ਪਤਾ, ਮੈਂ ਤਾਂ ਤੁਹਾਡੇ ਨਾਲ ਇੱਥੇ ਬਾਈਟ ਤੇ ਸੀਗਾ, ਚੈਨਲ ਤੁਸੀਂ ਕਰ ਰਹੇ ਸੀ ਮੇਰੀ ਬਾਈਟ, ਤਾਂ ਮੈਨੂੰ ਤਾਂ ਪਤਾ ਹੀ ਨਹੀਂ ਲੱਗਾ ਅੰਦਰ ਜਦੋਂ ਅੰਦਰੋਂ।
ਹਾਲੇ ਤੇ ਕਾਗਜ਼ ਹੀ ਦਾਖਲ ਹੋਣ ਦੇ, ਇਲੈਕਸ਼ਨ ਪਈ ਆ, ਤੇ ਤੁਹਾਨੂੰ ਨੀ ਲੱਗਦਾ ਕਿ ਮਾਹੌਲ ਹਲਕੇ ਦਾ ਜਿਹੜਾ ਬਹੁਤ ਤਣਾਅਪੂਰਨ?
ਦੇਖੋ, ਲੋਕ ਬੜੇ ਸਮਝਦਾਰ ਸਿਆਣੇ ਨੇ, ਲੋਕਾਂ ਨੂੰ ਸਭ ਪਤਾ ਕੌਣ ਕੀ ਕਰਦਾ, ਕੌਣ ਕੀ ਕਰਦਾ। ਮੈਂ ਆਪਣੇ ਆਪ ਨੂੰ ਇਹ ਆਖੀ ਜਾਵਾਂ ਕਿ ਮੈਂ ਬੜਾ ਸਾਫ਼ ਹਾਂ, ਦੂਜਾ ਬੜਾ ਸਾਫ਼ ਹੈ, ਇਹ ਲੋਕ ਦੱਸਣਗੇ ਕਿ ਸਾਫ਼ ਰਾਜਨੀਤੀ ਕੌਣ ਕਰਦਾ ਤੇ ਗੁੰਡਾਗਰਦੀ ਦੀ ਰਾਜਨੀਤੀ ਕੌਣ ਕਰਦਾ। ਇਹ ਲੋਕਾਂ ਨੂੰ, ਡੇਰਾ ਬਾਬਾ ਨਾਨਕ ਵਾਲਿਆਂ ਨੂੰ ਪਤਾ। ਪਿਛਲੇ 4 ਸਾਲ ਤੋਂ ਜਿੰਨੀ ਅਮਨ ਸ਼ਾਂਤੀ ਮੈਂ ਡੇਰਾ ਬਾਬਾ ਨਾਨਕ 'ਚ ਰੱਖੀ ਹੈ, ਤੁਸੀਂ ਦੱਸੋ ਕਿਸੇ ਪਿੰਡ 'ਚ ਕੋਈ ਪਰਚੇ ਨਾਂ ਦੀ ਚੀਜ਼, ਕਿਸੇ ਨੇ ਕੋਈ ਪ੍ਰੈਸ਼ਰ ਬਣਾਇਆ ਹੋਵੇ, ਕਿਸੇ ਨੂੰ ਅੱਜ ਤੱਕ ਕੋਈ ਇੱਕ ਕੇਸ ਦੱਸ ਦੇ, ਕੋਈ ਕਾਂਗਰਸੀ ਦੱਸ ਦੇ, ਕੋਈ ਅਕਾਲੀ ਦੱਸ ਦੇਣ ਤੇ ਕਿਸੇ ਨਾਲ ਕੋਈ ਪਰਚਾ ਜਾਂ ਨਜਾਇਜ਼ ਕੋਈ ਧੱਕੇਸ਼ਾਹੀ ਹੋਈ ਹੈ।
ਗਾਲੀ ਗਲੋਚ ਬੜਾ ਹੋਇਆ ਜੀ, ਆਹਮਣੇ ਸਾਹਮਣੇ ਹੋ ਗਿਆ।
ਗੱਲ ਇਹ ਆ ਕਿ ਆਪਣੀ ਜ਼ਬਾਨ ਗੰਦੀ ਕਰਨ ਵਾਲੀ ਗੱਲ ਜਾਂ ਕਿਸੇ ਦੀ ਧੀ ਨੂੰ ਗਾਲ ਦੇਣੀ, ਉਹ ਤੁਹਾਡੀ ਧੀ ਨੂੰ ਦੇਣਾ, ਇਹਦੇ ਤੋਂ ਪਤਾ ਲੱਗ ਜਾਂਦਾ ਵੀ ਮੈਂ ਤਾਂ ਬਿਲਕੁਲ ਇਹਦੇ ਹੱਕ 'ਚ ਨਹੀਂ, ਗਾਲੀ ਗਲੋਚ ਦੇ ਹੱਕ 'ਚ। ਕਿਸੇ ਨੂੰ ਉਹ ਵੀ ਕੱਢੇਗਾ ਇੱਕ, ਉਹ ਅਗਲੇ ਬੰਨੇ ਉਹ ਵੀ ਕੱਢੇਗਾ, ਤਾਂ ਲੋਕੀ ਤਮਾਸ਼ਾ ਦੇਖਣਗੇ ਖੜ ਕੇ।
ਰੰਧਾਵਾ ਸਾਹਿਬ, ਹੁਣ ਕਿੱਦਾਂ ਸਾਹਮਣੇ ਦੋਨੇ ਧਿਰ ਖੜੇ ਆ ਤੇ ਹਾਲੀ ਵੀ ਇਹ ਤਣਾਅ ਵਧਿਆ ਪਿਆ।
ਹੁਣ ਗਾਲੀ ਦਾ ਜਵਾਬ
ਸਮਾਂ ਅੱਧਾ ਘੰਟਾ ਰਹਿ ਗਿਆ ਜੀ।
ਉਹ ਕੋਈ ਨਾ ਜੀ, ਇਹ ਤਣਾਅ ਜਿਹੜਾ ਆਪੇ ਹਟ ਜਾਣਾ, ਕੋਈ ਟੈਨਸ਼ਨ ਨਾ ਲਓ, ਬਿਲਕੁਲ ਠੀਕ ਹੋ ਜਾਣਾ।
ਤੁਸੀਂ ਕਿਹਾ ਸੀ ਵਿਆਹ ਵਰਗਾ ਮਾਹੌਲ ਆ ਤੇ ਵਿਆਹ 'ਚ ਸ਼ੁਰੂਆਤ ਤੇ ਹੋ ਗਈ ਤੇ ਬੀ ਦਾ ਲੇਖਾ ਕਿਹਨੇ ਪਾਇਆ?
ਵੇਖੋ ਜੀ, ਵਿਆਹ ਵਰਗਾ ਮਾਹੌਲ ਤਾਂ ਤੁਹਾਨੂੰ ਪਤਾ ਹੀ ਹੈ ਕਿ ਜਦੋਂ ਵਿਆਹ ਹੋਵੇ ਉਹਦੇ ਵਿੱਚ ਕੋਈ ਮਾੜੀ ਮੋਟੀ ਕੋਈ ਰਿਸ਼ਤੇਦਾਰ ਇਦਾਂ ਦਾ ਹੋ ਹੀ ਜਾਂਦਾ, ਆ ਹੀ ਜਾਂਦਾ ਵਿੱਚ ਕਿ ਜਿਹੜਾ ਮਾੜਾ ਰਿਸ਼ਤੇਦਾਰ ਪੈ ਜਾਂਦਾ ਤੇ ਮਾੜਾ ਮੋੜਾ ਫੁੱਫੜ ਆ ਜਾਂਦਾ, ਤੇ ਉਹ ਫੁੱਫੜ ਹੀ ਤੈਨੂੰ ਪਤਾ ਸਾਰਾ ਸਿਸਟਮ ਜਿਹੜਾ ਖਰਾਬ ਕਰ ਦਿੰਦਾ।
ਕੁੱਟਿਆ ਫਿਰ ਫੁੱਫੜਾ?
ਵੇਖੋ, ਮੈਂ ਇਹ ਗੱਲ ਦੇ ਬਿਲਕੁਲ ਹੱਕ 'ਚ ਨਹੀਂ, ਨਾ ਮੈਂ ਕੁੱਟ ਮਾਰ ਦੇ ਹੱਕ 'ਚ, ਠੀਕ ਹੈ ਜੀ। ਮੈਂ ਤਾਂ ਬੜੀ ਮੇਰੇ ਮਨ 'ਚ ਸੀਗੀ ਕਿ ਪਿੱਛੇ ਦੋ ਇਲੈਕਸ਼ਨਾਂ ਹੋ ਕੇ ਹਟੀਆਂ, ਪੰਚਾਇਤ ਦੀਆਂ ਇਲੈਕਸ਼ਨਾਂ, ਤਾਂ ਮਿਊਨਿਸਪਲ ਕਮੇਟੀ ਡੇਰਾ ਬਾਬਾ ਨਾਨਕ ਦੀਆਂ ਇਲੈਕਸ਼ਨਾਂ ਹੋ ਕੇ ਹਟੀਆਂ, ਤਾਂ ਤੁਸੀਂ ਵੀ ਦੇਖਿਆ ਕਿ ਬੜੇ ਚੰਗੇ ਸੁਚੱਜੇ ਢੰਗ ਨਾਲ ਇਲੈਕਸ਼ਨਾਂ ਜਿਹੜੀਆਂ ਹੋਈਆਂ, ਤਾਂ ਮੈਂ ਇਹ ਉਮੀਦ ਰੱਖਦਾ ਸੀ ਕਿ ਇਹ ਵੀ ਬੜੇ ਚੰਗੇ ਤਰੀਕੇ ਨਾਲ ਹੁੰਦੀਆਂ। ਹੁਣ ਵੀ ਤਾਂ ਇਕੱਲੇ ਇਕੱਲੇ ਬੰਦੇ ਕਾਗਜ਼ ਭਰਨ ਜਾ ਹੀ ਰਹੇ ਨੇ, ਕੌਣ ਰੋਕਣ ਡਿਆ? ਇਹ ਕੀ ਵਿਖਾਵਾ ਆਪਾਂ ਕਾਹਦੇ ਵਾਸਤੇ ਵਿਖਾਵਾ ਕਰਦੇ ਆ ਲੋਕਾਂ ਨੂੰ?
ਸਾਬਕਾ ਸਰਪੰਚ ਦੇ ਹੱਥ ਵਿੱਚ ਜੋ ਕੈਂਡੀਡੇਟ ਆ, ਉਹਦੇ ਹੱਥ ਵਿੱਚੋਂ ਖੋਹ ਕੇ ਫਾਈਲ ਭੱਜਿਆ, ਬਾਹਰ ਨਿਕਲ ਕੇ ਭੱਜ ਗਿਆ ਬੰਦਾ, ਜਾ ਕੇ ਬਾਹਰ ਫਾਈਲ ਪਾੜਤੀ। ਅਸੀਂ ਮੰਗ ਕਰਦੇ ਹਾਂ ਉਹ ਤੇ ਪਰਚਾ ਹੋਵੇ, ਜਿਸ ਬੰਦੇ ਨੇ ਪੜਾਏ ਨੇ ਕਾਗਜ਼, ਕਿਹਦੀ ਸਹਿ ਨਾਲ ਪਾਟੇ ਨੇ। ਐਸਡੀਐਮ ਸਾਹਿਬ ਦੇ ਕਮਰੇ ਦੇ ਅੱਗੇ ਕਾਗਜ਼ ਭਰੇ ਜਾ ਰਹੇ ਨੇ, ਉੱਥੇ ਸਾਰਾ ਹੋ ਰਿਹਾ। ਉੱਥੇ ਬੰਦੇ ਆਏ ਦੋ, ਆ ਕੇ ਫਾਈਲ ਗੁਰਮੀਤ ਕੌਰ ਸਾਬਕਾ ਸਰਪੰਚ ਦੇ ਹੱਥ ਵਿੱਚ ਜੋ ਕੈਂਡੀਡੇਟ ਆ, ਉਹਦੇ ਹੱਥ ਵਿੱਚੋਂ ਖੋਹ ਕੇ ਫਾਈਲ ਭੱਜਿਆ, ਜੋ ਕਿ ਪੂਰੇ ਫੋਰਸ ਬਹੁਤ ਸੀ ਉਹਨਾਂ ਦੀ ਮੌਜੂਦਗੀ ਵਿੱਚ ਦੀ, ਬਾਹਰ ਨਿਕਲ ਕੇ ਭੱਜ ਗਿਆ ਬੰਦਾ, ਜਾ ਕੇ ਬਾਹਰ ਫਾਈਲ ਪਾੜਤੀ।
ਨੋਮੀਨੇਸ਼ਨ ਕਿਹਨੇ ਕਰਨੇ ਤੇ ਜਿਹੜੇ ਹੈਗੇ ਕਾਗਜ਼?
ਇਹ ਗੁਰਮੀਤ ਕੌਰ ਨੇ।
ਕਾਹਦੇ ਚ? ਬਲਾਕ ਸੰਮਤੀ?
ਬਲਾਕ ਸੰਮਤੀ ਚ।
ਕਿਹੜੀ ਪਾਰਟੀ ਵੱਲੋਂ ਸੀ?
ਕਾਂਗਰਸ ਪਾਰਟੀ ਵੱਲੋਂ, ਬਨੇਰਾ ਬਲਾਕ ਤੋਂ।
ਕਿੰਨੇ ਬੰਦੇ ਤੇ ਜਿਹੜੇ ਭੱਜੇ ਨੇ?
ਉਹ ਦੋ ਬੰਦੇ ਤੇ।
ਪੁਲਿਸ ਨੇ ਕੀ ਕੀਤਾ ਜੀ?
ਨਹੀਂ, ਪੁਲਿਸ ਨੇ ਕੁਛ ਨਹੀਂ ਕਰਿਆ। ਪੁਲਿਸ ਦੇ ਤਾਂ ਕੋਲੋਂ ਦੀ ਜਾ ਕੇ ਲੰਘ ਕੇ, ਉਹ ਛਾਲ ਮਾਰ ਕੇ ਲੰਘ ਗਿਆ, ਜਾ ਕੇ ਅੱਗੇ ਫਾਈਲ ਪਾੜ ਕੇ ਭੱਜ ਗਿਆ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਉਹ ਤੇ ਪਰਚਾ ਹੋਵੇ, ਜਿਸ ਬੰਦੇ ਨੇ ਪੜਾਏ ਨੇ ਕਾਗਜ਼, ਕਿਹਦੀ ਸਹਿ ਨਾਲ ਪਾਟੇ ਨੇ। ਚੋਣ ਕਮਿਸ਼ਨ ਨੂੰ ਕਹਿੰਦੇ ਆ ਵੀ ਇਹਦੇ ਪਰਚਾ ਹੋਵੇ, ਕਾਰਵਾਈ ਹੋਵੇ।
ਉਹ ਨਾਲੇ ਲੈ ਕੇ ਫਾਰਮ ਨੂੰ?
ਹਾਂ, ਫਾਰਮ ਖੋਹ ਕੇ ਨਾਲ ਲੈ ਗਏ।
ਤੇ ਹੁਣ ਤੁਸੀਂ ਕਿਵੇਂ ਫਿਲ ਕਰੋਗੇ ਦੁਬਾਰਾ?
ਦੁਬਾਰੋਂ ਹੁਣ ਦੇਖਦੇ ਹਾਂ, ਤਿਆਰ ਕਰਾਵਾਂਗੇ ਜੇ ਹੋਏ।
ਲਾਸਟ ਦਿਨ ਆ।
ਲਾਸਟ ਦਿਨਾਂ ਮੈਨੂੰ ਲੱਗਦਾ ਹੋਣੇ ਨਹੀਂ ਹੈਗੇ। ਉਹ ਤਾਂ ਇੱਕ ਕੈਂਡੀਡੇਟ ਜਿੱਤਣ ਦੇ ਮਾਰੇ ਨੇ ਕੈਂਡੀਡੇਟ ਨੇ ਕਰਿਆ ਕੰਮ।
ਨੰਗਾ ਨਾਚ ਸ਼ੁਰੂ ਹੋ ਚੁੱਕਿਆ ਹੈ। ਜਿਹੜੇ ਐਸਐਸਪੀ ਸਾਹਿਬ ਦੀ ਵੀਡੀਓ ਲੀਕ ਹੋਈ ਹੈ, ਉਸ ਵੀਡੀਓ ਦਾ ਅਸਰ ਹੋਣਾ ਸ਼ੁਰੂ ਹੋ ਗਿਆ। ਨਾਭਾ ਦੀ ਜਿਹੜੀ ਇੱਥੇ ਕੰਪਲੈਕਸ ਹੈਗਾ ਜਿੱਥੇ ਲੋਕਾਂ ਨੇ ਨੋਮੀਨੇਸ਼ਨ ਫਾਈਲ ਕਰਨੀ ਸੀਗੀ, ਅੰਦਰੋਂ ਜਾ ਕੇ ਨੋਮੀਨੇਸ਼ਨ ਜਿਹੜੀ ਫਾਈਲ ਆ ਅਗਲੇ ਦੀ ਖੋਹ ਕੇ ਵਾਪਸ ਦੌੜ ਗਏ। ਮੈਂ ਇਸ ਗੱਲ ਦੀ ਨਿੰਦਿਆ ਕਰਦਾ ਵੀ ਕਿਸੇ ਵੀ ਪਾਰਟੀ ਦਾ ਜੇ ਤੁਹਾਡੀਆਂ ਲੱਤਾਂ 'ਚ ਜਾਨ ਹੈ, ਜੇ ਤੁਹਾਨੂੰ ਆਪਣੇ ਆਪ ਤੇ ਵਿਸ਼ਵਾਸ ਹੈ ਆਮ ਆਦਮੀ ਦੇ ਲੋਕਾਂ ਨੂੰ, ਤਾਂ ਫਿਰ ਇਹ ਆਹ ਨੰਗਾ ਨਾਚ ਕਿਉਂ ਸ਼ੁਰੂ ਕਰ ਲਿਆ? ਜੇ ਤੁਹਾਨੂੰ ਵੋਟਾਂ ਨਹੀਂ ਪੈਂਦੀਆਂ, ਤੁਹਾਡੇ ਕੋਲ ਬੰਦੇ ਨਹੀਂ, ਉਮੀਦਵਾਰ ਨਹੀਂ, ਤਾਂ ਲੋਕਾਂ ਦੇ ਉਮੀਦਵਾਰਾਂ ਦੇ ਅੰਦਰੋਂ ਕਾਗਜ਼ ਖੋਹਣ ਸ਼ੁਰੂ ਕਰ ਲਏ, ਆਹ ਕੰਪਲੈਕਸ ਦੇ ਅੰਦਰੋਂ ਸ਼ੁਰੂ ਕਰ ਲਏ। ਮੈਨੂੰ ਇਸ ਗੱਲ ਦਾ ਅਫਸੋਸ ਹੈ ਕਿ ਐਡੇ ਵੱਡੇ ਪੱਧਰ ਤੇ ਪੁਲਿਸ ਖੜੀ ਹੋਵੇ ਤੇ ਉਹ ਇਹਨਾਂ ਤਿੰਨ ਗੇਟਾਂ ਦੇ ਰਾਹੀਂ ਬੰਦਾ ਖੋਹ ਕੇ ਫਾਈਲ ਦੌੜ ਗਿਆ। ਸੋ ਇਸ ਗੱਲ ਕਰਕੇ ਮੈਂ ਨਿੰਦਿਆ ਕਰਦਾ ਤੇ ਨਾਲ ਅਪੀਲ ਕਰਦਾ ਚੋਣ ਕਮਿਸ਼ਨ ਨੂੰ ਕਿ ਜਿਹੜਾ ਐਸਐਸਪੀ ਸਾਹਿਬ ਨੇ ਵੀਡੀਓ ਜਾਰੀ ਕੀਤੀ ਸੀਗੀ, ਉਸ ਵੀਡੀਓ ਦਾ ਨਾਭੇ ਵਿੱਚ ਅਸਰ ਸ਼ੁਰੂ ਹੋ ਗਿਆ। ਇਹਨਾਂ ਨੇ ਕਿਹਾ ਸੀ ਕਿ ਬਾਹਰੋਂ ਬਾਹਰੋਂ ਖੋਹ ਲਓ, ਘਰਾਂ 'ਚ ਰੋਕ ਲਓ, ਪਰ ਇਹਨਾਂ ਨੇ ਘਰਾਂ 'ਚ ਪੁਲਿਸ ਉੱਥੋਂ ਰੋਕਣ ਦੀ ਬਜਾਏ ਅੰਦਰੋਂ ਕੰਪਲੈਕਸ ਦੇ ਵਿੱਚੋਂ ਲੋਕਾਂ ਤੋਂ ਫਾਈਲਾਂ ਖੋਹੀਆਂ ਜਾ ਰਹੀਆਂ। ਇਸ ਗੱਲ ਦੀ ਨਿੰਦਿਆ ਕਰਦਾ ਤੇ ਚੋਣ ਕਮਿਸ਼ਨ ਨੂੰ ਬੇਨਤੀ ਕਰਦਾ ਕਿ ਆਪਣੀਆਂ ਅੱਖਾਂ ਖੋਲ੍ਹੋ, ਨਹੀਂ ਤਾਂ ਇਹ ਨੰਗਾ ਨਾਚ ਚੱਲਣਾ ਨਹੀਂ, ਚੱਲਣ ਦੇਣਾ ਨਹੀਂ।
ਇਹ ਅੱਜ ਲਾਸਟ ਦਿਨ ਆ, ਅੱਜ ਸਾਰੇ ਨੋਮੀਨੇਸ਼ਨ ਫਾਈਲ ਕਰਨਾ।
ਲੋਕਾਂ ਦੇ ਵਿੱਚ ਡਰ ਦਾ ਮਾਹੌਲ ਬਣਾ ਰਹੇ ਨੇ, ਕਿਸੇ ਦੇ ਘਰ ਦੇ ਵਿੱਚ ਫੋਨ ਕਰ ਰਹੇ ਨੇ, ਕਿਸੇ ਨੂੰ ਘਰੋਂ ਨਹੀਂ ਨਿਕਲਣ ਦੇ ਰਹੇ। ਇਹ ਜਿਹੜੀ ਗੱਲ ਹੈ, ਮੈਂ ਕਹਿੰਦਾ ਵੀ ਇਹ ਦੁੱਖ ਵਾਲੀ ਗੱਲ ਹੈ। ਇਹ ਗੱਲ ਪ੍ਰਸ਼ਾਸਨ ਦਾ ਨਹੀਂ ਹੁੰਦਾ, ਇਹ ਆਮ ਆਦਮੀ ਬਣ ਕੇ ਜਿਹੜਾ ਪ੍ਰਸ਼ਾਸਨ ਕੰਮ ਕਰ ਰਿਹਾ, ਇਹਦੀ ਨਿੰਦਿਆ ਕਰਦਾ।